ਸ਼ਿਵ ਸ਼ਕਤੀ ਰੇਹੜੀ-ਫੜੀ ਯੂਨੀਅਨ ਸਬਜ਼ੀ ਮੰਡੀ ਪਠਾਨਕੋਟ ਵੱਲੋਂ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਹਾਈ ਕੋਰਟ ਵਿਖੇ ਇੱਕ ਕੇਸ ਦਾਇਰ ਕੀਤਾ ਗਿਆ ਸੀ, ਜਿਸ ਦੇ ਮੌਜੂਦਾ ਹਾਲਾਤ ਦਾ ਜਾਇਜ਼ਾ ਲੈਣ ਤੇ ਯੂਨੀਅਨ ਦੀਆਂ ਸਮੱਸਿਆਵਾਂ ਨੂੰ ਜਾਣਨ ਲਈ ਕੋਰਟ ਕਮਿਸ਼ਨਰ ਨੀਰਜ ਕਲੇਰ ਬਤੌਰ ਹਾਈ ਕੋਰਟ ਨੁਮਾਇੰਦੇ ਦੇ ਰੂਪ ਵਿੱਚ ਸਬਜ਼ੀ ਮੰਡੀ ਪਠਾਨਕੋਟ ਪਹੁੰਚੇ, ਜਿਸ ਦੇ ਤਹਿਤ ਕੋਰਟ ਕਮਿਸ਼ਨਰ ਨੀਰਜ ਕਲੇਰ ਵੱਲੋਂ ਸਬਜ਼ੀ ਮੰਡੀ ਦਾ ਦੌਰਾ ਕੀਤਾ ਗਿਆ ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਵੀ ਉਹਨਾਂ ਨੇ ਸੁਣਿਆ ਤੇ ਨਾਲ ਹੀ ਉਹਨਾਂ ਵੱਲੋਂ ਇਸ ਦੌਰੇ ਵਿੱਚ ਹੋਈ ਗੱਲਬਾਤ ਨੂੰ ਬਤੌਰ ਰਿਕਾਰਡ ਵੀ ਕੀਤਾ ਤਾਂ ਕਿ ਉਹ ਹਾਈ ਕੋਰਟ ਵਿੱਚ ਇਸ ਨੂੰ ਜਮ੍ਹਾਂ ਕਰਵਾਉਣ ਤੇ ਕੇਸ ਨੂੰ ਹੋਰ ਮਜ਼ਬੂਤੀ ਮਿਲੇ। ਪਰ ਇਸ ਦੇ ਬਾਵਜੂਦ ਯੂਨੀਅਨ ਵੱਲੋਂ ਰੋਸ਼ ਜ਼ਾਹਿਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਹ ਮਹਿਜ਼ ਖਾਨਾ ਪੂਰਤੀ ਹੈ। ਉਹਨਾਂ ਵੱਲੋਂ ਕੀਤੀ ਗਈ ਕਾਰਗੁਜ਼ਾਰੀ ਬੀਤੀ ਰਾਤ ਹੋਈ ਬਰਖਾ ਨੇ ਸਾਫ਼ ਕਰ ਦਿੱਤੀ ਹੈ, ਜਿੱਥੇ ਕਿ ਕੂੜੇ ਦੇ ਢੇਰ ਲੱਗੇ ਨੇ, ਜਗ੍ਹਾ ਜਗ੍ਹਾ ਪਾਣੀ ਖੜਾ ਹੈ, ਚਿੱਕੜ ਹੈ, ਲੰਘਣ ਨੂੰ ਜਗ੍ਹਾ ਨਹੀਂ ਤੇ ਜਿਹੜੇ ਉੱਥੇ ਉਹਨਾਂ ਵੱਲੋਂ ਬਾਥਰੂਮ ਬਣਾਏ ਗਏ ਨੇ ਉਸ ਦੀ ਗੰਦਗੀ ਉਹਨਾਂ ਨੂੰ ਉੱਥੇ ਖੜਾ ਨਹੀਂ ਹੋਣ ਦਿੰਦੀ। ਉਹਨਾਂ ਨੇ ਕਿਹਾ ਕਿ ਜਿਹੜੇ ਪੈਸੇ ਉਹਨਾਂ ਕੋਲੋਂ ਲਿੱਤੇ ਜਾਂਦੇ ਨੇ, ਉਹਨਾਂ ਦੇ ਪੈਸਿਆਂ ਦੇ ਇਵਜ਼ ਵਿੱਚ ਉਹਨਾਂ ਨੂੰ ਕੋਈ ਵੀ ਸਹੂਲੀਅਤ ਨਹੀਂ ਦਿੱਤੀ ਜਾ ਰਹੀ। ਪਰ ਉਹਨਾਂ ਨੇ ਫਿਰ ਵੀ ਕਿਹਾ ਕਿ ਸਾਨੂੰ ਮਾਨਯੋਗ ਹਾਈ ਕੋਰਟ ਤੇ ਤੇ ਕਾਨੂੰਨ ਦੇ ਉੱਤੇ ਪੂਰਾ ਭਰੋਸਾ ਹੈ ਕਿ ਉਹ ਉਹਨਾਂ ਦੀਆਂ ਸਮੱਸਿਆਵਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਇਨਸਾਫ ਜ਼ਰੂਰ ਦੇਣਗੇ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਨੇ ਵੀ ਕਿਹਾ ਹੈ ਕਿ ਇਹ ਲੋਕ ਦਿਹਾੜੀਦਾਰ ਤੇ ਮਿਹਨਤਕਸ਼ ਲੋਕ ਨੇ, ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਨੂੰ ਹਾਈ ਕੋਰਟ ਵਿੱਚ ਰੱਖਿਆ ਸੀ ਇੱਕ ਕੇਸ ਦੇ ਰੂਪ ਵਿੱਚ ਤੇ ਉਹਨਾਂ ਨੂੰ ਵੀ ਭਰੋਸਾ ਹੈ ਸਾਡਾ ਕਾਨੂੰਨ ਇਹਨਾਂ ਨੂੰ ਇਨਸਾਫ ਦੇਵੇਗਾ ਤੇ ਜੇਕਰ ਉਹਨਾਂ ਨੂੰ ਹਾਈ ਕੋਰਟ ਵੱਲੋਂ ਇਨਸਾਫ ਨਾ ਦਿੱਤਾ ਗਿਆ ਤੇ ਉਹ ਸੁਪਰੀਮ ਕੋਰਟ ਦਾ ਵੀ ਰੁਖ ਕਰਨਗੇ।
ਹਾਂਜੀ, ਹਰੇ ਕ੍ਰਿਸ਼ਨਾ ਜੀ, ਮੇਰਾ ਨਾਮ ਹੀਰਾ ਲਾਲ ਹੈ, ਮੈਂ ਸਬਜ਼ੀ ਮੰਡੀ 'ਚ ਕੰਮ ਕਰਦਾ, ਆਮ ਫੜੀਆ ਬੰਦਾ ਹੈਗਾ। ਦੇਖੋ ਜੀ, ਸਵੇਰੇ ਇੰਨੀ ਇੰਨੀ ਬਾਰਿਸ਼ ਹੋਣ ਦੀ, ਇੰਨਾ ਨਾ ਪਾਣੀ ਇੱਥੇ ਖੜਾ, ਮੇਰੀ ਦਿਹਾੜੀ ਨਹੀਂ ਲੱਗੀ, ਇਹਦਾ ਜ਼ਿੰਮੇਦਾਰ ਕੌਣ ਆ? ਸਰਕਾਰਾਂ ਨੇ ਦੇਖੋ ਜੀ, ਜੋ ਜੋ ਸਮਾਂ ਵਧਿਆ ਸਾਡੀ ਇਨਕਮ ਵੀ ਵਧਣੀ ਚਾਹੀਦੀ ਆ। ਸਾਡੀ ਇਨਕਮ ਬਿਲਕੁਲ ਇੰਨੀ ਡਾਊਨ ਆ ਗਈ ਹੈ ਕਿ ਸਰਕਾਰਾਂ ਨੇ ਖਰਚੇ ਦੇ ਇੰਨੇ ਹਾਈ ਕਰ ਰੱਖੇ ਆ, ਅਸੀਂ ਦਿਹਾੜੀਆਂ ਪੇ ਕਿੱਥੋਂ ਕੱਢੀਏ? ਅੱਗੇ ਸਰਕਾਰ ਦਾ ਸਿਸਟਮ ਇੰਨਾ ਕਰਪਟਡ ਹੈਗਾ ਕਿ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਕਰਾਂਗੇ ਕੀ।
ਕਿੰਨੇ ਰੁਪਏ ਪਰਚੀ ਲਈ ਜਾਂਦੀ ਕਿੰਨੇ ਰੁਪਏ ਪਰਚੀ?
ਹਾਂਜੀ, ਦੇਖੋ ਜੀ, ਪਤਾ ਕੀ ਗੱਲ, ਸੱਤਰ ਰੁਪਏ ਸਾਡੇ ਕੋਲ ਪਰਚੀ ਲਈ ਜਾਂਦੀ ਹੈ, ਪਰਚੀ ਲਈ ਜਾਂਦੇ, ਕੋਈ ਸੁੱਖ ਸਹੂਲਤ ਨਹੀਂ ਹੈਗੀ। ਅਸੀਂ ਇੱਥੇ ਆਉਂਦੇ ਹਾਂ, ਸਾਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਅੱਗੇ ਸਾਡੇ ਤੇ ਸੁੱਖ ਜਗ੍ਹਾ ਲਾਣੀ, ਸਾਡੀ ਅੱਡਿਆਂ ਤੇ ਗੱਡੀਆਂ ਵੀ ਖੜੀਆਂ ਹੁੰਦੀਆਂ, ਠੀਕ ਹੈ ਜੀ। ਔਰ ਇੰਨਾ ਵਾ ਬੁਰੀ ਹਾਲਤ ਹੈ ਕਿ ਅਸੀਂ ਦੱਸੋ ਕੰਮ ਕਿਹੜੇ ਹਿਸਾਬ ਨਾਲ ਕਰੀਏ।
ਅੱਜ ਸਾਫ ਸਫਾਈ ਜਿਹੜੀ ਹੋ ਰਹੀ ਹੈ, ਰੋਲਰ ਚਲਾਇਆ ਜਾ ਰਿਹਾ, ਉਹਦੇ ਲਈ ਕੀ ਕਹਿਣਾ?
ਹਾਂਜੀ, ਸਾਫ ਸਫਾਈ ਜੀ ਇਹ ਜੀ, ਹੁਣ ਪਤਾ ਕੀ ਗੱਲ ਕੀ ਹੈ, ਦੇਖੋ ਸਿੱਧੀ ਮੇਨ ਗੱਲ ਇਹ ਆ, ਅੱਜ ਛਾਪਾ ਵੱਜਣ ਲੱਗਾ ਤਾਂ ਅੱਜ ਸਫਾਈ ਹੋ ਸਫਾਈ ਹੋਣ ਲੱਗੀ ਆ, ਠੀਕ ਹੈ ਜੀ।
ਜਿਹੜੀ ਸਾਫ ਸਫਾਈ ਹੁਣ ਕੀਤੀ
ਹਾਲਾਤ ਹੈਗੇ ਆ, ਸਵੇਰੇ ਸਾਡੇ ਇੱਥੇ ਪਾਣੀ ਪਾਣੀ ਹੋਇਆ ਪਿਆ ਸੀ ਤੇ ਇਹਨਾਂ ਨੂੰ ਪਤਾ ਕਿ ਅੱਜ ਕਮਿਸ਼ਨਰ ਸਾਹਿਬ ਨੇ ਆਣਾ ਹੈਗਾ, ਹਾਈ ਕੋਰਟ ਵੱਲੋਂ ਉਹਨਾਂ ਨੂੰ ਪਰਮਿਸ਼ਨ ਪਰਮਿਸ਼ਨ ਮਿਲੀ ਦੀ ਹੈਗੀ ਆ। ਇਹ ਸਵੇਰ ਦੇ ਮੋਟਰਾਂ ਲਾ ਕੇ ਪਾਣੀ ਕਢਾਉਣ ਦੇ ਹੈਗੇ ਆ। ਇਹ ਤਾਜ਼ੇ ਹਾਲਾਤ ਆ, ਪੈਰਾਂ 'ਚ ਵੇਖ ਲਓ ਚਿੱਕੜ, ਗੰਦਗੀ, ਤੁਸੀਂ ਪਿੱਛੇ ਵੀ ਵੇਖ ਸਕਦੇ ਹੋ ਪੂਰੀ ਕਿ ਕਿਤਨਾ ਗੰਦ ਪਿਆ ਹੈਗਾ। ਕੋਈ ਸਹੂਲਤ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਸਾਨੂੰ।
ਆਮ ਦਿਨਾਂ 'ਚ ਵੀ ਜਦੋਂ ਬਾਰਿਸ਼ ਹੁੰਦੀ ਤੇ ਉਦੋਂ ਵੀ ਸਫਾਈ ਏਦਾਂ ਕੀਤੀ ਜਾਂਦੀ ਹੈ?
ਭਾਜੀ ਕਿੱਥੇ, ਇਹ ਕਿਸੇ ਨੂੰ ਵੀ ਪੁੱਛ ਕੇ ਵੇਖੋ, ਜਿੰਨੇ ਵੀ ਸਾਡੇ ਫੜੀ ਹੈਗੇ ਕਿਸੇ ਨੂੰ ਵੀ ਪੁੱਛ ਕੇ ਦੇਖੋ, ਕੋਈ ਉਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਵੀ ਨਹੀਂ ਹੈਗਾ ਸਫਾਈ ਦਾ, ਠੀਕ ਹੈ। ਬਰਸਾਤ ਹੁੰਦੀ ਆ, ਪਾਣੀ ਇੰਨਾ ਨਾ ਹੁੰਦਾ। ਦੇਖੋ ਅੱਧੇ ਬੰਦੇ ਅੱਜ ਆਏ ਨਹੀਂ ਹੈਗੇ ਘਰੋਂ ਕੀ ਡਰਦੇ ਮਾਰੇ ਕਿ ਹਾਂ ਵੀ ਸਾਨੂੰ ਸੌ ਰੁਪਇਆ, ਸੱਤਰ ਰੁਪਏ ਪਰਚੀ ਦੇਣੀ ਪੈਣੀ ਹੈਗੀ ਆ। ਸਾਨੂੰ ਬਚੇ ਕੁਛ ਨਾ ਬਚੇ, ਇਹਨਾਂ ਦਾ ਅਸੀਂ ਢਿੱਡ ਭਰ ਜਾਣਾ ਹੈਗਾ ਆ ਤੇ ਘਰ ਅਸੀਂ ਭੁੱਖੇ ਚੱਲ ਜਾਣਾ ਹੈਗਾ ਆ।
ਸਹੂਲਤ ਕੋਈ ਨਹੀਂ ਹੈ।
ਸਹੂਲਤ ਕੋਈ ਵੀ ਨਹੀਂ ਹੈਗੀ ਆ। ਇਹ ਸ਼ੈੱਡਾਂ ਦੇਖੋ, ਸਾਨੂੰ ਉੱਪਰ ਨੀਲੀਆਂ ਸ਼ੈੱਡਾਂ ਮਿਲੀ ਦੀਆਂ ਹੈਗੀਆਂ, ਪੱਖੇ ਜਿਹੜੇ ਹਵਾ ਚੱਲੇ ਕਰਦੀ ਆ, ਇਹ ਮਹਾਰਾਜ ਦੇ ਪੱਖੇ ਹੈਗੇ ਆ, ਠੀਕ ਹੈ। ਇਹ ਸਹੂਲਤਾਂ ਸਾਨੂੰ ਹੈਗੀਆਂ ਜਿਹੜੀਆਂ ਕੁਦਰਤ ਨੇ ਦਿੱਤੀ ਦੀਆਂ ਹੈਗੀਆਂ, ਤੇ ਜਿਹੜੀਆਂ ਪਰਚੀਆਂ ਲੱਗੀ ਦੀਆਂ ਉਹਦੇ ਬਦਲੇ ਸਾਨੂੰ ਕੋਈ ਸਹੂਲਤ ਨਹੀਂ ਹੈਗੀ। ਤੇ ਦਿਨੋਂ ਦਿਨ ਕਹਿਣ ਡਿਆ ਕਿ ਅਸੀਂ ਪਰਚੀ ਵਧਾਣੀ ਹੈਗੀ ਆ। ਕਿਸ ਗੱਲ ਤੋਂ ਪਰਚੀ ਵਧਾਣੀ ਹੈਗੀ ਆ?
ਕਮਿਸ਼ਨਰ ਸਾਹਿਬ ਅੱਗੇ ਕੀ ਮੰਗ ਰੱਖੋਗੇ?
ਕਮਿਸ਼ਨਰ ਸਾਹਿਬ ਮੌਕੇ ਦੇ ਹਾਲਾਤ ਦੇਖਣਗੇ ਤੇ ਉਹਨਾਂ ਨੂੰ ਵੀ ਪਤਾ ਲੱਗੇਗਾ ਕਿ ਕਿਹੜੀਆਂ ਸਹੂਲਤਾਂ ਇਹਨਾਂ ਨੂੰ ਮਿਲੀ ਦੀਆਂ, ਕਿਹੜੀਆਂ ਨਹੀਂ ਮਿਲੀ ਦੀਆਂ ਹੈਗੀਆਂ। ਥੋੜਾ ਉਹਨਾਂ ਨੂੰ ਵੀ ਰਾਉਂਡ ਅਪ ਕਰਾਉਂਦੇ ਆ ਮੰਡੀ ਦਾ, ਕਿ ਉਹ ਵੀ ਆਪਣੇ ਨਜ਼ਰੀਏ ਨਾਲ ਦੇਖਣਗੇ ਕਿ ਹਾਂ ਵੀ ਹਾਂ ਇਹਨਾਂ ਨੂੰ ਕੁਝ ਮਿਲੇਦਾ ਜਾਂ ਨਹੀਂ ਮਿਲੇਦਾ। ਜੋ ਵੀ ਹੈ, ਜੋ ਅਸਲੀਅਤ ਹੈਗੀ ਆ, ਉਹ ਆਪੇ ਕਮਿਸ਼ਨਰ ਸਾਹਿਬ ਅੱਗੇ ਜੱਜ ਸਾਹਿਬ ਨੂੰ ਦੱਸ ਦੇਣਗੇ।
ਤੇ ਕੀ ਉਮੀਦ ਆ ਉਹਨਾਂ ਤੋਂ?
ਸਾਡੇ ਕੋਲ ਇਹੀ ਉਮੀਦ, ਹਾਂ ਅਸੀਂ ਤੇ ਇਹੀ ਉਮੀਦ ਕਰਨੇ ਹੈਗੇ ਆ ਉਹਨਾਂ ਅੱਗੇ ਕਿ ਜੋ ਵੀ ਇਨਸਾਫ ਹੈਗਾ ਉਹ ਸਾਨੂੰ ਦਵਾਨ ਔਰ ਗਰੀਬ ਬੰਦੇ ਦੇ ਹੱਕ ਦੇ ਵਿੱਚ ਆਪਣਾ ਫੈਸਲਾ ਲੈਣ।
ਮਾਰਕੀਟ ਕਮੇਟੀ ਦੇ ਬੰਦੇ ਆਏ ਦੇ ਸੀ, ਉਹ ਸਫਾਈ ਕਰਾਉਣ ਦੇ ਸੀ, ਅਸੀਂ ਉਹਨਾਂ ਦੀ ਵੀਡੀਓ ਬਣਾਉਣ ਦੇ ਸੀ। ਉਹ ਕਹਿੰਦੇ ਤੁਹਾਨੂੰ ਇਹ ਵੀਡੀਓ ਮਹਿੰਗੀ ਪੈਣੀ ਹੈ ਭਈ ਸੱਤਰ ਦੀ ਜਗ੍ਹਾ ਡੇਢ ਸੌ ਕਰਨਾ ਸੀ। ਹੁਣ ਮਾਰਕੀਟ ਕਮੇਟੀ ਦਾ ਕੀ ਮਤਲਬ ਹੈ ਬੋਲ ਬੋਲਣਾ?
ਕੌਣ ਕਹਿ ਗਿਆ ਇੰਨੀ ਗੱਲ?
ਮਾਰਕੀਟ ਕਮੇਟੀ ਦੇ ਦੋ ਬੰਦੇ ਆਏ ਦੇ ਸੀ।
ਕੀ ਨਾਮ ਕੀ ਪਤਾ ਉਹਨਾਂ ਦਾ?
ਨਾਮ ਦਾ ਨਹੀਂ ਪਤਾ ਸਾਨੂੰ ਉਹਨਾਂ ਦਾ, ਅਸੀਂ ਉਹਨਾਂ ਦੀ ਸ਼ਕਲ ਜਾਣਦੇ ਹਾਂ।
ਉਹ ਅੱਗੇ ਅੱਗੇ ਵੀ ਰੂਟੀਨ 'ਚ ਸਫਾਈ ਕਰਵਾਉਂਦੇ ਨੇ ਜਾਂ ਕਿੱਦਾਂ?
ਜੇ ਕਹੋ ਉਹ ਅੱਗੇ ਵੀ ਅੱਗੇ ਤੇ ਤ- ਇਹ ਅੱਜ ਹੀ ਤੁਸੀਂ ਦੇਖ ਲਿਆ ਨਾ, ਅੱਜ ਦਾ ਇਹ ਇਕੱਤੀ ਮਾਰਚ ਹੈ ਤੇ ਉਹਨਾਂ ਦਾ ਨਾਂ ਆਇਆ ਸਿਰਫ, ਤੇ ਅੱਜ ਸਵੇਰੇ ਦਸ ਵਜੇ ਪ- ਸ਼ੁਰੂ ਹੋ ਗਈ ਹੈ।
ਹੂੰ
ਅੱਗੇ ਆਉਣਗੇ ਵੀ ਤੇ ਦੋ ਢਾਈ ਵਜੇ ਤੋਂ ਬਾਅਦ, ਅੱਜ ਕਿਉਂ ਦੋ ਦਸ ਵਜੇ ਆ ਗਏ ਨੇ?
ਅੱਜ ਦਸ ਵਜੇ ਟਰੈਕਟਰ ਫੇਰ ਰਿਹਾ ਹੈਗਾ ਤੇ ਮੋਟਰਾਂ ਸਵੇਰ ਦੀਆਂ ਲੱਗੀਆਂ।
ਅੱਜ ਦਸ ਵਜੇ ਟਰੈਕਟਰ ਫਿਰ ਗਿਆ, ਮੋਟਰਾਂ ਲਾ ਕੇ ਪਾਣੀ ਵੀ ਕੱਢ ਛੱਡਿਆ।
ਹਾਈ ਕੋਰਟ ਨੇ ਜਿਹੜੇ ਕੋਰਟ ਕਮਿਸ਼ਨਰ ਅਪਾਇੰਟ ਕੀਤੇ ਦੇ ਸੀਗੇ, ਅੱਜ ਉਹਨਾਂ ਦਾ ਦੌਰਾ ਸਬਜ਼ੀ ਮੰਡੀ ਦੇ ਵਿੱਚ ਸੀਗਾ। ਸਵੇਰੇ ਅੱਜ ਮੰਡੀ ਬੋਰਡ ਦੇ ਵਿੱਚ ਬੜੀ ਅਫਰਾ ਤਫਰੀ ਮਚੀ ਸੀ। ਉਹ ਵੀ ਹੁਣੇ ਵੀ ਵੇਖ ਲਓ, ਟਰੈਕਟਰ ਦੇ ਨਾਲ ਲੋਡਰ ਵੱਜ ਰਹੇ ਆ। ਸਵੇਰੇ ਚਾਰ ਵਜੇ ਪੰਪ ਲਾ ਕੇ ਪਾਣੀ ਕੱਢ ਰਹੇ ਆ, ਟਰਾਲੀਆਂ ਲਗਾਈ ਦੀਆਂ। ਬਾਥਰੂਮ ਕੱਲ ਕੱਲ ਪਰਸੋਂ ਇਹਨਾਂ ਨੇ ਵਾਈਟ ਵਾਸ਼ ਕੀਤਾ, ਇਸ ਦੀ ਸੀਟਾਂ ਸੂਟਾਂ ਲਾਈਆਂ, ਪਾਣੀ ਦੀ ਰੈਡੀਮੇਡ ਟੈਂਕੀਆਂ ਰੱਖੀਆਂ। ਮਤਲਬ ਕੋਰਟ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਜਿਹੜੇ ਕੋਰਟ ਕਮਿਸ਼ਨਰ ਉਹ ਉਹਨਾਂ ਨੇ A to Z ਸਬਜ਼ੀ ਮੰਡੀ ਦਾ ਦੌਰਾ ਕੀਤਾ, ਆੜਤੀਆਂ ਨੂੰ ਕੀ ਸਹੂਲਤਾਂ ਦਿੱਤੀਆਂ ਤੇ ਫੜੀ ਵਾਲਿਆਂ ਕੋਲ ਜਿਨ੍ਹਾਂ ਕੋਲ ਸੌ ਸੌ ਰੁਪਈਆ ਲੈ ਰਹੇ ਆ ਧੱਕੇ ਦੇ ਨਾਲ, ਤੇ ਹਾਈ ਕੋਰਟ 'ਚ ਇਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਸਾਰੀਆਂ ਸਹੂਲਤਾਂ ਦੇ ਦਿੱਤੀਆਂ, ਅਸੀਂ ਉਹਨਾਂ ਨੂੰ ਜਗ੍ਹਾ ਵੀ ਅਲਾਟ ਕਰਤੀ। ਉਹਨਾਂ ਨੇ ਸਾਰਿਆਂ ਦੇ ਬਿਆਨ ਵੀ ਦਰਜ ਕਰ ਲਏ ਆ, ਸਾਰਿਆਂ ਦਾ ਮੌਕੇ ਦੇ ਉੱਤੇ ਜਾਇਜ਼ਾ ਵੀ ਲਿਆ। ਸਾਨੂੰ ਵਿਸ਼ਵਾਸ ਹੈ ਮਾਨਯ ਹਾਈ ਕੋਰਟ ਦੇ ਉੱਤੇ ਤੇ ਮਾਨਯ ਕੋਰਟ ਕਮਿਸ਼ਨਰ ਦੇ ਉੱਤੇ ਕਿ ਵੀ ਇਹ ਗਰੀਬ ਜਿਹੜੇ ਫੜੀ ਯੂਨੀਅਨ ਵਾਲੇ ਆ, ਇਹਨਾਂ ਨੂੰ ਨਿਸ਼ਪਕਸ਼ ਰੂਪ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਉਣਗੇ, ਇਹਨਾਂ ਨੂੰ ਪੱਕੇ ਬੂਥ ਵਾਸਤੇ ਜਗ੍ਹਾ ਅਲਾਟ ਕਰਵਾਉਣਗੇ, ਇਹਨਾਂ ਨੂੰ ਹਾਈਜੀਨਿਕ ਜਿਹੜਾ ਇੱਥੋਂ ਦੀ ਵਿਵਸਥਾ ਰਹੇ, ਸਾਫ ਸਫਾਈ ਦਾ ਬੰਦੋਬਸਤ ਰਹੇ, ਲਾਈਟ ਦੀ ਵਿਵਸਥਾ ਰਹੇ, ਸਾਫ ਸੁਥਰੇ ਸ਼ੌਚਾਲੇ ਰਹਿਣ, ਉਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਮਾਨਯ ਹਾਈ ਕੋਰਟ ਵੱਲੋਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਕਿਉਂਕਿ ਅੰਨੀ ਬੋਲੀ ਸਰਕਾਰ ਜਿਹੜੀ ਹੈ, ਅੱਜ ਅਫਸਰਾਂ ਦਾ ਵੀ ਮੰਡੀ ਬੋਰਡ ਦੇ ਰੁਖ ਬੜਾ ਜਿਹੜਾ ਸੀਗਾ, ਉਹ ਬੜੇ ਫਰਸਟ੍ਰੇਟ ਹੋਏ ਦੇ ਸੀਗੇ, ਪਰ ਮੈਂ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸ ਦਿਆਂ ਕਿ ਵੀ ਤੁਸੀਂ ਤੇ ਨੌਕਰੀ ਕਰਨੀ ਹੈ, ਅਸੀਂ ਸਮਾਜ ਸੇਵਾ ਕਰਨੀ ਹੈ, ਠੀਕ ਹੈ? ਕੱਲੇ ਕੱਲੇ ਸਾਡੇ ਨਾਲ ਪਾਰਟੀ ਨਾ ਬਣੋ। ਅਸੀਂ ਤੁਹਾਨੂੰ ਬੜੀ ਦੂਰ ਤੱਕ, ਹਾਈ ਕੋਰਟ 'ਚ ਤੇ ਲੜਾਈ ਲੜ ਰਹੇ ਹਾਂ, ਅਸੀਂ ਸੁਪਰੀਮ ਕੋਰਟ ਤੱਕ, ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਵੀ ਜਾਵਾਂਗੇ। ਅਸੀਂ ਭਗਵਾਨ ਕੋਲੋਂ ਵੀ ਇਨਸਾਫ ਲੈ ਕੇ ਇਹਨਾਂ ਨੂੰ ਦਿਆਂਗੇ। ਜਦੋਂ ਤੱਕ ਇਨਸਾਫ ਨਹੀਂ ਮਿਲਿਆ, ਸਾਡੀ ਇਹ ਜੰਗ ਤੇ ਲੜਾਈ ਸਾਡੀ ਇਨਸਾਫ ਵਾਸਤੇ ਜਾਰੀ ਰਹੇਗੀ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.